ਜੰਗਲ ਤੋਂ ਲੱਕੜਾਂ ਲਿਆ ਕੇ ਇਸ ਜਗ੍ਹਾ ਤੇ ਆਪਣੀ ਹੱਥੀਂ ਗੱਡੀਆਂ ਸਨ। ਉਹ ਕਿੱਲੇ ਅੱਜ ਵੇਖੋ, ਇਹ ਹਰੇ ਭਰੇ ਹੋ ਹੋ ਚੁੱਕੇ ਨੇ। ਇਹ ਸਾਰੇ ਕਿੱਲੇ ਨੇ ਜੋ ਸਭ ਹਰੇ ਹੋ ਚੁੱਕੇ ਨੇ। ਆਹ ਦੇਖ ਲਓ ਜੀ, ਅਜੇ ਵੀ ਨਾ ਇੱਥੇ ਘੋੜਿਆਂ ਦੇ ਪੋੜਾਂ ਦੇ ਨਿਸ਼ਾਨ ਨੇ। ਆਹ ਚੀਜ਼ ਦੇਖੋ, ਆਹ ਚੀਜ਼ ਤੇ ਆਹ ਚੀਜ਼ ਦੇਖੋ, ਆਹ ਚੀਜ਼ ਦੇਖੋ, ਘੋੜਿਆਂ ਦੇ ਪੋੜਾਂ ਦੇ ਨਿਸ਼ਾਨ। ਇਹ ਪੋੜਾਂ ਦੇ ਨਿਸ਼ਾਨ ਤਾਂ ਕਰਕੇ ਨੇ ਕਿ ਕੋ ਅਜੇ ਵੀ ਇਸ ਜਗ੍ਹਾ ਤੇ ਘੋੜੇ ਆਉਂਦੇ ਨੇ। ਤੁਹਾਡਾ ਫੇਰ ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਸਾਹਿਬ ਜੀ ਦੇ ਗੁਰਦੁਆਰੇ ਸਾਹਿਬ। ਇਹ ਉੱਤਰਾਖੰਡ ਵਿੱਚ ਪੈਂਦਾ ਹੈ। ਇੱਥੇ ਛੇਵੀਂ ਪਾਤਸ਼ਾਹੀ ਕਿਉਂ ਆਏ, ਇਸ ਗੁਰਦੁਆਰੇ ਸਾਹਿਬ ਦਾ ਨਾਨਕ ਮਤੇ ਗੁਰਦੁਆਰਾ ਸਾਹਿਬ ਨਾਲ ਕੀ ਸੰਬੰਧ ਹੈ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਤੋਂ ਆਪਣੇ ਜਥਾ ਲੈ ਕੇ ਕਿਉਂ ਅਚਾਨਕ ਆਉਣਾ ਪਿਆ, ਇਹ ਸਾਰੀ ਜਿਹੜੀ ਹਿਸਟਰੀ ਆ ਇਹ ਤੁਹਾਨੂੰ ਮੇਰੀ ਵੀਡੀਓ 'ਚ ਗਾਂਹ ਮਿਲੇਗੀ। ਮੇਰੇ ਨਾਲ ਚੱਲਦਾ ਵਾਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਇੱਥੇ ਜਦੋਂ ਛੇਵੀਂ ਪਾਤਸ਼ਾਹੀ ਉਦੋਂ ਆਏ ਸੀ ਕਿ ਜਦੋਂ ਨਾਨਕ ਮਤੇ ਸਾਹਿਬ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਆਏ ਸੀ ਤੇ ਉੱਥੇ ਤਪੱਸਿਆ ਕਰ ਰਹੇ ਸੀ ਤੇ ਉਦੋਂ ਜੋ ਸਿੱਧਾਂ ਨੇ ਉਹਦਾ ਪਿੱਪਲ ਸੀ ਉਹ ਸੱਤ ਫੁੱਟ ਜਾਣੀ ਕਿ ਹਵਾ 'ਚ ਉਡਾ ਦਿੱਤਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣਾ ਪਵਿੱਤਰ ਪੰਜਾ ਲਾ ਕੇ ਤੇ ਉਹ ਡੱਕ ਲਿਆ ਸੀ, ਠੀਕ ਹੈ ਜੀ। ਤੇ ਉਹ ਜਿਹੜਾ ਹੈ ਹੀ ਪਿੱਪਲ ਉਹ ਹਰਿਆ ਭਰਿਆ ਸੀ ਤੇ ਉਦੋਂ ਸਿੱਧ ਉੱਥੋਂ ਚਲੇ ਗਏ ਸਨ। ਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨਾਨਕ ਮਤੇ ਸਾਹਿਬ ਤੋਂ ਚਲੇ ਗਏ ਬਾਅਦ ਭਾਈ ਬਾਬਾ ਅਲਮਸਤ ਜੀ ਉੱਥੇ ਆਏ। ਉਹਨਾਂ ਨੇ ਆ ਕੇ ਉਸ ਗੁਰਦੁਆਰੇ ਸਾਹਿਬ ਜੀ ਸੇਵਾ ਸੰਭਾਲੀ। ਤੇ ਜਦੋਂ ਇਹ ਗੱਲ ਸਿੱਧਾਂ ਨੂੰ ਪਤਾ ਲੱਗੀ, ਸਿੱਧ ਸਨ ਕਿ ਬਾਬੇ ਗੋਰਖਨਾਥ ਜੀ ਦੇ ਚੇਲੇ ਸਨ, ਉਹ ਆਪਣੇ ਘਮੰਡ ਵਿੱਚ ਬਹੁਤ ਚੂਰ ਰਹਿੰਦੇ ਸਨ। ਤੇ ਜਦੋਂ ਉਹ ਆਏ ਉਸ ਜਗ੍ਹਾ ਤੇ, ਠੀਕ ਹੈ ਜੀ, ਉਹਨਾਂ ਨੇ ਅਲਮਸਤ ਜੀ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਅਲਮਸਤ ਜੀ ਨੂੰ ਕੁੱਟਿਆ ਮਾਰਿਆ ਤੇ ਉਹ ਗੁਰਦੁਆਰੇ ਸਾਹਿਬ ਤੋਂ ਭਜਾ ਦਿੱਤਾ ਤੇ ਪਿੱਪਲ ਨੂੰ ਅੱਗ ਲਾ ਕੇ ਸਾੜ ਦਿੱਤਾ। ਜਦੋਂ ਪਿੱਪਲ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ, ਅੱਗ ਲਾ ਕੇ ਸਾੜ ਦਿੱਤਾ ਗਿਆ ਤੇ ਉਦੋਂ ਅਲਮਸਤ ਜੀ ਨੇ ਅਰਦਾਸ ਕੀਤੀ ਸੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਤੇ ਉਹਨਾਂ ਦੀ ਅਰਦਾਸ ਪ੍ਰਵਾਨ ਕਰਦੇ ਹੋਏ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਤੋਂ ਆਪਣਾ ਸਿੰਘ ਨਾਲ ਲੈ ਕੇ ਜਥਾ ਲੈ ਕੇ ਇਸ ਸਥਾਨ ਤੇ ਪਹਿਲਾਂ ਪਹੁੰਚੇ ਸਨ। ਤੇ ਆਓ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਆ। ਤੁਸੀਂ ਵੀ ਆਪਣੀ ਮੇਰੀ ਵੀਡੀਓ ਨਹੀਂ ਤੁਸੀਂ ਵੀ ਦਰਸ਼ਨ ਕਰ ਲਓ। ਕੋਈ ਭਾਗਾਂ ਵਾਲਾ ਹੀ ਹੁੰਦਾ ਹੈ ਕਿ ਜਿਸ ਨੂੰ ਇਸ ਸਥਾਨ ਦੇ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਹੁੰਦੇ ਨੇ। ਤੇ ਤੁਸੀਂ ਮੇਰੀ ਵੀਡੀਓ ਨੂੰ ਚੱਲਦੀ ਆਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਸੰਗਤਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤੇ ਤੁਸੀਂ ਉੱਤਰਾਖੰਡ ਵਿੱਚ ਆਓ ਤੇ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਓ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਹਾਂ ਕਿ ਜਿੱਥੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਿੱਲੇ ਗੱਡੇ ਸੀ ਘੋੜਿਆਂ ਵਾਸਤੇ। ਤੁਸੀਂ ਜੰਗਲ ਤੋਂ ਲੱਕੜਾਂ ਲਿਆ ਕੇ ਇਸ ਜਗ੍ਹਾ ਤੇ ਆਪਣੀ ਹੱਥੀਂ ਗੱਡੀਆਂ ਸਨ। ਉਹ ਕਿੱਲੇ ਅੱਜ ਵੇਖੋ ਇਹ ਹਰੇ ਭਰੇ ਹੋ ਹੋ ਚੁੱਕੇ ਨੇ।
ਇਹ ਜਗ੍ਹਾ ਦੇ ਤੁਸੀਂ ਦਰਸ਼ਨ ਕਰੋ। ਉਸ ਭਾਗਾਂ ਵਾਲੇ ਹੋਗੇ, ਉਹ ਭਾਗਾਂ ਵਾਲਾ ਹੋਏਗਾ ਜੋ ਇਸ ਵੀਡੀਓ ਨੂੰ ਦਰਸ਼ਨ ਕਰੇਗਾ ਤੇ ਵੀਡੀਓ ਨੂੰ ਸ਼ੇਅਰ ਕਰੇਗਾ ਵੱਧ ਤੋਂ ਵੱਧ। ਆ ਦੇਖੋ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਿੱਲੇ ਜੋ ਕਿ ਹੁਣ ਹਰੇ ਹੋ ਚੁੱਕੇ ਨੇ।
ਜੋ ਉਹ ਬੋਹੜ ਹੈ, ਉਹ ਬੋਹੜ ਥੱਲੇ ਆ ਕੇ ਬੈਠਾ ਸੀਗਾ ਅਲਮਸਤ ਜੀ, ਉਹ ਬੋਹੜ ਥੱਲੇ ਆ ਕੇ ਬੈਠਾ ਸੀ।
ਗੁਰੂ ਹੂੰ ਹਾਂ, ਆ ਦੇਖ ਲਓ ਜੀ, ਸਾਹਮਣੇ ਤੁਹਾਨੂੰ ਇੱਕ ਬੋਰਡ ਦਿਖ ਰਿਹਾ ਹੈ। ਇਸ ਬੋਰਡ ਦੇ ਥੱਲੇ ਬਾਬਾ ਅਲਮਸਤ ਜੀ ਆ ਕੇ ਬੈਠੇ ਸਨ ਜਦੋਂ ਨਾਨਕ ਮਤੇ ਤੋਂ ਸਿੱਧਾਂ ਨੇ ਉਹਨਾਂ ਨੂੰ ਭਜਾ ਦਿੱਤਾ ਸੀ। ਉਹ ਆਹ ਸਥਾਨ ਹੈ ਜੀ, ਇਹ ਸਥਾਨ ਬਹੁਤ ਇਤਿਹਾਸਿਕ ਆ। ਤੇ ਇਹ ਸਾਰੇ ਉਹ ਕਿੱਲੇ ਨੇ। ਆਹ ਦੇਖੋ ਜੀ ਕਿੱਲੇ, ਇਹ ਸਾਈਡ ਦੇ ਕਿੱਲੇ ਨੇ ਜੋ ਹਰੇ ਹੋ ਚੁੱਕੇ ਨੇ ਤੇ ਆਹ ਸਾਈਡ ਦੇਖੋ ਜੀ, ਆਹ ਸਾਈਡ ਵੀ ਕਿੱਲੇ ਨੇ ਜੋ ਹਰੇ ਹੋ ਚੁੱਕੇ ਨੇ। ਜੋ ਵੀ ਆਪਣੀ ਇਸ ਜਗ੍ਹਾ ਤੇ ਦਰਸ਼ਨ ਕਰੇਗਾ, ਅਰਦਾਸ ਕਰੇਗਾ, ਉਸ ਦੀ ਹਰ ਅਰਦਾਸ ਮਨੋਕਾਮਨਾ ਪੂਰੀ ਹੁੰਦੀ ਹੈ। ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਖੁਦ ਆਪ ਦਰਸ਼ਨ ਦਿੰਦੇ ਨੇ। ਆਹ ਦੇਖ ਲਓ ਜੀ, ਆਹ ਦੇਖ ਲਓ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿਸ ਸਮੇਂ ਅੰਮ੍ਰਿਤਸਰ ਤੋਂ ਇੱਥੇ ਆਏ ਸਨ। ਵਾਹਿਗੁਰੂ ਵਾਹਿਗੁਰੂ। ਭਾਗਾਂ ਵਾਲਿਓ, ਤੁਸੀਂ ਮੇਰੇ ਵੀਡੀਓ ਚੈਨਲ ਦੇ ਮਾਧਿਅਮ ਰਾਹੀਂ ਇਹ ਵੀਡੀਓ ਵੀਡੀਓ ਦੇਖ ਰਹੇ ਨੇ ਤੇ ਤੁਸੀਂ ਉਸ ਧਾਰਮਿਕ ਸਥਾਨਾਂ ਦੇ ਦਰਸ਼ਨ ਕਰ ਰਹੇ ਹੋ। ਘਰ ਬੈਠੇ ਹੀ ਤੁਹਾਨੂੰ ਇਹ ਸਭ ਦਰਸ਼ਨ ਮੈਂ ਕਰਾਵਾਂਗਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਤੁਸੀਂ ਇਸ ਸਥਾਨ ਦੇ ਦਰਸ਼ਨ ਕਰੋ। ਪੂਰਾ ਸਾਰੇ ਕਿੱਲੇ ਨੇ ਜੋ ਸਭ ਹਰੇ ਹੋ ਚੁੱਕੇ ਨੇ। ਆਹ ਦੇਖ ਲਓ ਜੀ, ਅਜੇ ਵੀ ਨਾ ਇੱਥੇ ਘੋੜਿਆਂ ਦੇ ਪੋੜਾਂ ਦੇ ਨਿਸ਼ਾਨ ਨੇ। ਆਹ ਚੀਜ਼ ਦੇਖੋ, ਆਹ ਚੀਜ਼ ਤੇ ਆਹ ਚੀਜ਼ ਦੇਖੋ, ਆਹ ਚੀਜ਼ ਦੇਖੋ, ਘੋੜਿਆਂ ਦੇ ਪੋੜਾਂ ਦੇ ਨਿਸ਼ਾਨ।
ਅਜੇ ਵੀ ਘੋੜੇ ਹੁੰਦੇ ਹੈ।
ਇਹ ਪੋੜਾਂ ਦੇ ਨਿਸ਼ਾਨ ਤਾਂ ਕਰਕੇ ਨੇ ਕਿ ਕੋ ਅਜੇ ਵੀ ਇਸ ਜਗ੍ਹਾ ਤੇ ਘੋੜੇ ਆਉਂਦੇ ਨੇ। ਆਹ ਦੇਖੋ ਜੀ ਪੋੜਾਂ ਨਿਸ਼ਾਨ, ਆਹ ਦੇਖੋ ਜੀ ਪੋੜਾਂ ਦੇ ਨਿਸ਼ਾਨ ਅੱਜ ਵੀ ਤੁਹਾਨੂੰ ਇਹ ਦਿਖਣਗੇ। ਠੀਕ ਹੈ ਜੀ। ਆਹ ਦੇਖੋ ਜੀ, ਇਹਦਾ ਅੱਜ ਵੀ ਘੋੜੇ ਦੇ ਦਰਸ਼ਨ ਇੱਥੇ ਹੁੰਦੇ ਨੇ। ਜੋ ਸੱਚੇ ਦਿਲੋਂ ਆ ਕੇ ਇਸ ਜਗ੍ਹਾ ਤੇ ਅਰਦਾਸ ਕਰਦਾ ਹੈ, ਉਸ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਉਹਨਾਂ ਨੂੰ ਘੋੜਿਆਂ ਦੇ ਦਰਸ਼ਨ ਹੁੰਦੇ ਹਨ। ਨਾਲ ਸ੍ਰੀ ਗੁਰੂ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਜੀ ਦੇ ਵੀ ਦਰਸ਼ਨ ਹੁੰਦੇ ਨੇ। ਇਹ ਪਵਿੱਤਰ ਸਥਾਨ ਉੱਤਰਾਖੰਡ ਦੇ ਵਿੱਚ ਪੈਂਦਾ ਹੈ। ਗੁਰਦੁਆਰਾ ਨਾਨਕ ਮਤਾ ਸਾਹਿਬ ਨੂੰ ਜਾਂਦਿਆਂ ਹੋਇਆਂ ਇਹ ਜੋ ਗੁਰਦੁਆਰਾ ਸਾਹਿਬ ਸਥਾਨ ਹੈ, ਰਸਤੇ ਵਿੱਚ ਆਉਂਦਾ ਹੈ। ਤੁਸੀਂ ਜਦੋਂ ਵੀ ਕਦੇ ਉੱਤਰਾਖੰਡ ਵਿੱਚ ਆਓ ਤੇ ਇਸ ਸਥਾਨ ਦੇ ਦਰਸ਼ਨ ਕਰਕੇ ਤੁਸੀਂ ਜ਼ਰੂਰ ਜਾਓ ਜੀ। ਤੇ ਤੁਸੀਂ ਭਾਗਾਂ ਵਾਲੇ ਹੋ ਕਿ ਜੋ ਮੇਰੀ ਵੀਡੀਓ ਨੂੰ ਵੇਖ ਲੇਗਾ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੇਗਾ, ਕਿਉਂਕਿ ਉਹ ਭਾਗ ਕਰਮਾਂ ਵਾਲੇ, ਭਾਗਾਂ ਵਾਲੇ ਹੁੰਦੇ ਹਨ ਜੋ ਵੀਡੀਓ ਸ਼ੇਅਰ ਕਰਦੇ ਨੇ। ਜਿੰਨੀ ਵੀਡੀਓ ਸ਼ੇਅਰ ਕਰੋਗੇ, ਉਨੀ ਹੀ ਸੰਗਤ ਤੱਕ ਪਹੁੰਚੇਗੀ, ਉਨੀ ਹੀ ਸੰਗਤ ਇਸ ਘੋੜੇ ਦੇ ਪੌੜਾਂ ਦੇ ਆ ਦੇਖੋ ਜੀ ਦਰਸ਼ਨ ਕਰ ਸਕੇਗੀ। ਆਹ ਕਿੱਲੇ ਨੇ ਸਾਰੇ ਜੋ ਗੱਡੇ ਹੋਏ ਸੀ, ਸਭ ਹਰੇ ਹੋਏ ਨੇ।
ਦੇਖੋ ਜੀ, ਕਿੱਡੇ ਵਧੀਆ ਸਥਾਨ ਨੇ ਇੱਥੇ ਉੱਤਰਾਖੰਡ ਦੇ ਵਿੱਚ, ਨਾਲੇ ਸਾਡੇ ਗੁਰੂ ਸਾਹਿਬਾਨ ਜੀ ਦੇ ਨਾਲ ਜੁੜੇ ਹੋਏ ਸਥਾਨ ਨੇ। ਜੋ ਆ ਜਿੰਨੀਆਂ ਵੀ ਜਗ੍ਹਾਵਾਂ ਨੇ ਨਾ, ਸਾਡੇ ਗੁਰੂ ਸਾਹਿਬਾਨ ਜੀ ਦੇ ਚਰਨ ਛੋਹ ਪ੍ਰਾਪਤ ਧਰਤੀਆਂ ਨੇ ਇਹ, ਠੀਕ ਆ ਜੀ। ਹੁਣ ਸਾਡਾ ਹੱਕ ਬਣਦਾ ਵਾ ਕਿ ਜੇ ਅਸੀਂ ਕੰਮਾਂ ਕਾਰਾਂ ਤੋਂ ਨਹੀਂ ਵਿਹਲੇ ਹੋ ਸਕਦੇ ਤੇ ਮੈਂ ਤੁਹਾਨੂੰ ਇਹ ਚੀਜ਼ਾਂ ਸਭ ਦਿਖਾਵਾਂਗਾ। ਮੇਰੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹੋਰ ਲੋਕਾਂ ਨਾਲ ਸ਼ੇਅਰ ਕਰ ਦਿਓ। ਸਾਰੀਆਂ ਵੀਡੀਓ ਮੇਰੇ ਚੈਨਲ ਤੇ ਆਉਣੀਆਂ ਜੇ। ਮੇਰੇ ਚੈਨਲ ਦੇ ਰਾਹੀਂ ਤੁਸੀਂ ਇਹਨਾਂ ਸਭ ਇਤਿਹਾਸਿਕ ਇਮਾਰਤਾਂ ਦੇ, ਇਤਿਹਾਸਿਕ ਪਲੇਸਾਂ ਦੇ, ਜਿੱਥੇ ਗੁਰੂ ਸਾਹਿਬਾਨ ਜੀ ਦੇ ਚਰਨ ਛੋਹ ਪ੍ਰਾਪਤ ਨੇ, ਮੈਂ ਤੁਹਾਨੂੰ ਦਰਸ਼ਨ ਕਰਾਵਾਂਗਾ। ਇਸ ਕਰਕੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਹੈ ਸ਼ੇਅਰ ਕਰੋ, ਠੀਕ ਹੈ ਨਾ। ਆਹ ਦੇਖੋ ਜੀ, ਆਹ ਦੇ ਹੈਗਾ ਜੇ ਬੋਹੜ, ਜਿੱਥੇ ਬਾਬਾ ਅਲਮਸਤ ਜੀ ਆ ਕੇ ਬੈਠੇ ਸਨ। ਇਸ ਜਗ੍ਹਾ ਤੇ ਬਹਿ ਕੇ ਹੀ ਬਾਬਾ ਅਲਮਸਤ ਜੀ ਨੇ ਅਰਦਾਸ ਕੀਤੀ ਸੀ, ਜੋ ਕਿ ਸ਼੍ਰੀ ਹਰਗੋਬਿੰਦ ਸਿੰਘ ਸਾਹਿਬ ਜੀ ਨੇ ਸੁਣੀ ਤੇ ਅੰਮ੍ਰਿਤਸਰ ਤੋਂ ਉਹਨਾਂ ਆਪਣੀ ਸੰਗਤ ਸੇ ਫੌਜ ਲੈ ਕੇ ਇੱਥੇ ਆਏ ਸੀ ਤੇ ਪਿੱਪਲ ਨੂੰ ਉਹਨਾਂ ਜਿਹੜਾ ਹੈ ਵਾ ਨਾਨਕ ਮੱਤੇ ਸਾੜਤਾ ਸੀ ਨਾ ਭੰਗਰਨਾਥ ਨੇ, ਉਸ ਨੂੰ ਪਾਣੀ ਵਿੱਚ ਕੇਸਰ ਪਾ ਕੇ ਉਹਦੇ ਪੱਤਿਆਂ ਨੂੰ ਦੁਬਾਰਾ ਹਰਾ ਕੀਤਾ ਸੀ। ਉਹ ਪਿੱਪਲ ਅੱਜ ਵੀ ਹਰਾ ਹੈ। ਉਹ ਵੀਡੀਓ ਮੇਰੇ ਚੈਨਲ ਤੇ ਹੈਗੀ ਆ, ਠੀਕ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਗੁਰਦੁਆਰਾ ਨਾਨਕ ਮੱਤਾ ਸਾਹਿਬ, ਇੱਕ ਗੁਰਦੁਆਰਾ ਬਾਉਲੀ ਸਾਹਿਬ ਉਸ ਸਥਾਨ ਤੇ, ਤੇ ਗੁਰਦੁਆਰਾ ਦੁੱਧ ਵਾਲਾ ਖੂਹ, ਇਹ ਸਾਰੇ ਵੀਡੀਓ ਮੇਰੇ ਚੈਨਲ ਤੇ ਹੈਗੀਆਂ ਨੇ, ਠੀਕ ਹੈ ਜੀ। ਮੈਂ ਇਸ ਵੀਡੀਓ the and screen ਵਿੱਚ ਲਾ ਦਾਂਗਾ, ਤੁਸੀਂ ਜਾ ਕੇ ਜ਼ਰੂਰ ਦਰਸ਼ਨ ਕਰਿਓ।
ਲੀਲਗਾਂ ਦੇ ਨੇ ਜਾਂ ਕਿਸੇ ਚੀਜ਼ ਦੇ ਨੇ, ਇਹ ਲੀਲਗਾਂ ਦੇ ਪੌੜ ਨਹੀਂ ਹੈਗੇ।
ਹਾਂ।
ਲੀਲਗਾਂ ਦੇ ਪੌੜ ਪਤਲੇ ਹੁੰਦੇ ਨੇ।
ਹੂੰ।
ਇਹ ਘੋੜੇ ਦੇ ਪੌੜ ਹਨ। ਲੀਲਗਾਂ ਦੇ ਪੌੜ ਬਹੁਤ ਪਤਲੇ ਹੁੰਦੇ ਹਨ। ਇਹ ਘੋੜੇ ਹੁੰਦੇ ਹਨ ਰਾਤ ਨੂੰ।
ਉਹ ਬੜੇ ਇੱਥੇ ਤੇ ਯਾਰ ਬਹੁਤ ਪੌੜ ਨੇ ਇੱਥੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਤਿਹਾਸਿਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਕਿਲ੍ਹਾ ਸਾਹਿਬ ਬਿਡੋਰਾ ਮਝੋਲਾ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਸ ਵੇਲੇ ਇੱਕ ਉਦਾਸੀ ਸਾਧੂ ਅਲਮਸਤ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤਪ ਸਥਾਨ ਨਾਨਕ ਮਤਾ ਸਾਹਿਬ ਦੇ ਪਿੱਪਲ ਹੇਠ ਧਰਮਸ਼ਾਲਾ ਬਣਾ ਕੇ ਸੇਵਾ ਕਰਦੇ ਸੀ। ਭੰਗਰਨਾਥ ਸਿੱਧ ਤੇ ਉਸ ਦੀ ਮੰਡਲੀ ਨੇ ਆਪਣੀ ਯੋਗ ਸਾਧਨਾ ਦੀ ਸ਼ਕਤੀ ਨਾਲ ਪਿੱਪਲ ਨੂੰ ਜਲਾ ਦਿੱਤਾ ਤੇ ਧੂਣਾ ਵੀ ਬੁਝਾ ਦਿੱਤਾ। ਬਾਬਾ ਅਲਮਸਤ ਜੀ ਨੂੰ ਮਾਰਕੁੱਟ ਕਰਕੇ ਉੱਥੋਂ ਭਜਾ ਦਿੱਤਾ। ਬਾਬਾ ਅਲਮਸਤ ਜੀ ਦੁਖੀ ਹੋ ਕੇ ਪਿੰਡ ਬੰਡੋਰਾ ਇਸ ਸਥਾਨ ਤੇ ਪਿੰਡ ਬੰਡੋਰਾ ਵਿਖੇ ਇੱਕ ਬੋਹੜ ਹੇਠਾਂ ਆ ਕੇ ਸਮਾਧੀ ਲਾ ਕੇ ਬੈਠ ਗਏ। ਉਹਨਾਂ ਨੇ ਅੰਨ ਜਲ ਤਿਆਗ ਦਿੱਤਾ ਤੇ ਗੁਰੂ ਨਾਨਕ ਸਾਹਿਬ ਜੀ ਦੇ ਧਿਆਨ ਕਰਕੇ ਅਰਦਾਸ ਕੀਤੀ ਕਿ ਆਪਣੇ ਸਥਾਨ ਨਾਨਕ ਮਤਾ ਸਾਹਿਬ ਤੇ ਆਪਣੀ ਨਿਸ਼ਾਨੀ ਪਿੱਪਲ ਸਾਹਿਬ ਜੀ ਦੀ ਰੱਖਿਆ ਕਰੋ। ਅੰਤਰਜਾਮੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਰਦਾਸ ਸੁਣੀ ਤੇ ਸੱਚਖੰਡ ਸ੍ਰੀ ਸੱਚਖੰਡ ਹਰਿਮੰਦਰ ਸੱਚਖੰਡ ਸੱਚਖੰਡ ਅੰਮ੍ਰਿਤਸਰ ਦੀ ਸੇਵਾ ਬਾਬਾ ਬੁੱਢਾ ਜੀ ਨੂੰ ਸੌਂਪ ਕੇ ਆਪਣੇ ਪੰਜ ਪਿਆਰਾਂ ਭਾਈ ਜੇਠਾ ਜੀ, ਭਾਈ ਪੈਲਾ ਜੀ, ਭਾਈ ਬਿਧੀ ਚੰਦ ਜੀ, ਭਾਈ ਨਿਗਾਹ ਜੀ ਤੇ ਭਾਈ ਗੱਟੂ ਜੀ ਤੇ ਸੰਗਤਾਂ ਨੂੰ ਨਾਲ ਲੈ ਕੇ ਨਾਨਕਮਤਾ ਸਾਹਿਬ ਵੱਲ ਚਾਲੇ ਪਾ ਦਿੱਤੇ। ਰਾਹ ਵਿੱਚ ਪਿੰਡਾਂ ਤੇ ਸ਼ਹਿਰਾਂ ਤੋਂ ਹੁੰਦੇ ਹੋਏ ਸਿੱਖੀ ਦਾ ਪ੍ਰਚਾਰ ਕਰਦੇ ਕਰਦੇ ਆਪ ਜੀ ਇਸ ਸਥਾਨ ਪਿੰਡ ਬੰਡੋਰਾ ਪਹੁੰਚੇ। ਜੰਗਲ ਵਿੱਚੋਂ ਕੁਝ ਸੁੱਕੇ ਕਿੱਲੇ ਮੰਗਾਏ ਮੰਗਵਾ ਕੇ ਆਪਣੀ ਹੱਥੀਂ।